ਜੈ ਸ਼੍ਰੀ ਰਾਮ। ਅੱਜ ਮੰਗਤ ਰਾਮ ਨਾਟਕ ਕਲੱਬ ਕੋਲੀਆਂ ਵੱਲੋਂ ਬੜੇ ਹੀ ਧੂਮਧਾਮ ਦੇ ਨਾਲ ਪ੍ਰਭੂ ਸ਼੍ਰੀ ਰਾਮ ਜੀ ਦੀ ਝਾਂਕੀ ਕੱਢੀ ਗਈ। ਇਸ ਵਿੱਚ ਗੱਲ ਕਰੀਏ ਤਾਂ ਸੁਰਿੰਦਰਪਾਲ ਪ੍ਰਧਾਨ, ਪਰਸ਼ੋਤਮ ਲਾਲ ਕੁੱਕੂ, ਅਜੀਤ ਸਿੰਘ, ਨਰਿੰਦਰ ਕੁਮਾਰ, ਸਾਬਕਾ ਮੈਂਬਰ ਹੀਰਾ ਲਾਲ ਚਾਟਕ ਅਤੇ ਪਿੰਡ ਦੇ ਸਹਿਯੋਗ ਦੇ ਨਾਲ ਬੜੇ ਹੀ ਧੂਮਧਾਮ ਦੇ ਨਾਲ ਇਹ ਝਾਂਕੀ ਕੱਢੀ ਗਈ। ਇਸ ਸੰਬੰਧੀ ਗੱਲ ਕਰੀਏ ਤਾਂ ਨਰਾਤੇ ਕੱਲ ਤੋਂ ਸ਼ੁਰੂ ਹਨ। ਸੁਰਿੰਦਰਪਾਲ ਕਲੱਬ ਪ੍ਰਧਾਨ ਵੱਲੋਂ ਕੀ ਲੋਕਾਂ ਨੂੰ ਮੈਸੇਜ ਦਿੱਤਾ ਗਿਆ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਭਾਜੀ, ਰੱਖੜੀ ਵਾਲੇ ਦਿਨ ਤੁਹਾਡੇ ਵੱਲੋਂ ਝੰਡਾ ਚਾੜਿਆ ਗਿਆ ਜੀ। ਅੱਜ ਉਹ ਸ਼ੁਭ ਦਿਨ ਜਿਹੜਾ ਆ ਆ ਗਿਆ ਹੈਗਾ, ਕੱਲ੍ਹ ਨਰਾਤਾ ਹੈਗਾ ਤੇ ਅੱਜ ਝਾਂਕੀ ਜਿਹੜੀ ਆ ਕਾਫੀ ਪਿੰਡਾਂ ਦੇ ਵਿੱਚ ਤੁਹਾਡੀ ਹਰ ਸਾਲ ਦੀ ਜਿਹੜਾ ਨਿਕਲੀ ਗਈ ਹੈਗੀ ਹੈ। ਕਿਸ ਤਰ੍ਹਾਂ ਦਾ ਰਿਹਾ ਅੱਜ ਦਾ ਜਿਹੜਾ ਤੁਹਾਡਾ ਪਿੰਡ ਦੇ ਵਿੱਚ ਜਿਹੜਾ ਝਾਂਕੀ ਦਾ ਰੋਲ ਹੈ?
ਮੈਂ ਸਭ ਤੋਂ ਪਹਿਲਾਂ ਜੈ ਸ਼੍ਰੀ ਪ੍ਰਭੂ ਰਾਮਚੰਦਰ ਜੀ ਦੇ ਚਰਨਾਂ ਦੇ ਵਿੱਚ ਮੇਰੀ ਸਮੂਹ ਕਲੱਬ ਵੱਲੋਂ ਤੇ ਆਪਣੀ ਸਮੂਹ ਪਿੰਡ ਸੰਗਤ ਜਿਹੜੀ ਹੈ, ਮੈਂ ਉਹਨਾਂ ਪਾਸੋਂ ਮਹਾਰਾਜ ਔਰ ਸ੍ਰੀ ਪ੍ਰਭੂ ਉਹਨਾਂ ਦੇ ਚਰਨਾਂ ਵਿੱਚ ਮੇਰਾ ਪ੍ਰਣਾਮ ਹੈ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ, ਤੁਸੀਂ ਜੋ ਮਤਲਬ ਸਾਨੂੰ ਸਾਡੇ ਨਾਲ ਸਾਥ ਦਿੰਦੇ, ਸਹਿਯੋਗ ਕਰਦੇ ਹੋ, ਤੁਹਾਡੇ ਰਾਹੀਂ ਮੈਂ ਗੱਲ ਕਰਨਾ ਚਾਹੁੰਦਾ ਵੀ ਤੁਸੀਂ ਬਹੁਤ ਸਾਡਾ ਸਾਥ ਦਿੱਤਾ। ਇਹ ਅਸੀਂ ਜਿਹੜੀ ਮਤਲਬ ਜਿਹੜਾ ਝੰਡਾ ਪੂਜਨ ਕੀਤਾ ਸੀ, ਉਹ ਰੱਖੜੀ ਵਾਲੇ ਦਿਨ ਕੀਤਾ ਸੀ, ਜਿਸ ਦਿਨ ਅਸੀਂ ਸ਼ੁਰੂਆਤ ਕੀਤੀ ਆਪਣੇ ਸਾਡੀ ਜਿਹੜੀ ਕਲੱਬ ਹੈ ਸ੍ਰੀ ਮੰਗਤ ਰਾਮ ਨਾਟਕ ਕਲੱਬ। ਤੇ ਝੰਡਾ ਪੂਜਨ ਕਰਕੇ ਉਸ ਤੋਂ ਬਾਅਦ ਅਸੀਂ ਜਿਹੜੀ ਆ ਉਹ ਕੁਝ ਦਿਨਾਂ ਬਾਅਦ ਜਿਹੜੀ ਰਿਹਰਸਲ ਜਿਹੜੀ ਉਹ ਸ਼ੁਰੂ ਕਰ ਦਿੱਤੀ, ਕਿਉਂਕਿ ਜਿਹੜੇ ਸਾਰੇ ਕਲੱਬ ਮੈਂਬਰ ਨੇ, ਇਹ ਸਾਰੇ ਪੁਰਾਣੇ ਨੇ। ਕੁਝ ਨਵੇਂ ਬੱਚੇ ਵੀ ਸਾਡੇ ਕੋਲ ਜਿਹੜੇ ਨੇ ਨਵੇਂ ਆਏ ਨੇ, ਕੋਈ ਸਾਲ 2 ਸਾਲ ਤੋਂ, ਪੜ੍ਹੇ ਲਿਖੇ ਬੱਚੇ ਨੇ, ਸੂਝਵਾਨ ਨੇ, ਚੰਗੇ ਵਧੀਆ ਮਤਲਬ ਆਪਣਾ ਜਿਹੜਾ ਉਹ ਤਜਰਬਾ ਰੱਖਦੇ ਨੇ। ਤੇ ਅੱਜ ਦਾ ਜਿਹੜਾ ਸਾਡਾ ਜਿਹੜਾ ਦਿਨ ਰਿਹਾ, ਅੱਜ ਜਿਹੜੀ ਸਾਡੀ ਸ਼ੋਭਾ ਯਾਤਰਾ ਜਿਹੜੀ ਅਸੀਂ ਅੱਜ ਕੀਤੀ ਹੈ ਸ਼੍ਰੀ ਰਾਮਚੰਦਰ ਜੀ ਪ੍ਰਭੂ ਜੀ ਦੇ ਨਾਂ 'ਤੇ, ਜਿਹੜੇ ਸਾਡੇ ਜਿੰਨੇ ਵੀ ਸਾਡੇ ਕਲੱਬ ਮੈਂਬਰ ਨੇ, ਜਿਨ੍ਹਾਂ ਨੇ ਅੱਜ ਵੱਧ ਚੜ੍ਹ ਕੇ ਆਪਣਾ ਜਿਹੜਾ ਸਰੂਪ ਜਿਹੜਾ ਮਹਾਰਾਜ ਦੇ ਉਹਨਾਂ ਦੇ ਸਰੂਪ ਦੇ ਵਿੱਚ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾਈ ਆ, ਉਹਨਾਂ ਦੀ ਸੇਵਾ ਕੀਤੀ ਹੈ। ਇਹ ਜਿਹੜੀ ਸਾਡੀ ਰਾਮਲੀਲਾ ਹੈ, ਅੱਜ ਸ਼ੋਭਾ ਯਾਤਰਾ ਕੀਤੀ ਅਸੀਂ ਕੁਝ ਪਿੰਡਾਂ ਦੇ ਵਿੱਚ, ਜਿੱਦਾਂ ਸਾਡੇ ਕੋਲੀਆਂ ਤੋਂ ਅਸੀਂ ਸ਼ੁਰੂ ਕੀਤੀ ਹੈ। ਸਭ ਤੋਂ ਪਹਿਲਾਂ ਪਿੰਡ ਕਿਲਪੁਰ ਗਏ ਹਾਂ, ਕਿਲਪੁਰ ਤੋਂ ਫਿਰ ਅਸੀਂ ਗਾਜੀ ਬਾੜਮਾ ਗਏ ਹਾਂ, ਗਾਜੀ ਬਾੜਮਾ ਤੋਂ ਫਿਰ ਆਪਾਂ ਗਏ ਹਾਂ ਪਿੰਡ ਚੜੋਲੀ, ਪਿੰਡ ਚੜੋਲੀ ਵਿਖੇ। ਉਸ ਤੋਂ ਬਾਅਦ ਫਿਰ ਅਸੀਂ ਨਿਕਲ ਕੇ ਜਿਹੜੀਆਂ ਤਿੰਨ ਬਾੜਮਾ, ਬਸੋਊ ਬਾੜਮਾ, ਆਦਮ ਬਾੜਮਾ, ਕਾਂਸੀ ਬਾੜਮਾ, ਉਸ ਤੋਂ ਬਾਅਦ ਪਿੰਡ ਜੈਨਪੁਰ। ਫਿਰ ਅਸੀਂ ਕੁਝ ਪੁੱਲ ਵੀ ਜਿਹੜੀ ਆ ਉੱਪਰ ਆਪਣੀ ਜਿਹੜੀ ਸ਼ੋਭਾ ਯਾਤਰਾ ਕੱਢੀ ਹੈ। ਫਿਰ ਆਪਣੇ ਪਿੰਡ ਦੇ ਵਿੱਚ ਜਿਹੜੀ ਆ ਉਹ ਸ਼ੋਭਾ ਯਾਤਰਾ ਕਰਕੇ ਤੇ ਅਸੀਂ ਆਪਣੇ ਜਿਹੜੇ ਸਾਡਾ ਜਿਹੜਾ ਮੰਚ ਹੈ, ਜਿੱਥੇ ਸਾਡੀ ਹੁਣ 10 ਦਿਨ ਜਿਹੜੀ ਸਾਡੀ ਰਾਮਲੀਲਾ ਜਿਹੜੀ ਸ਼ੁਰੂ ਹੋਣੀ ਹੈ, ਜਿੱਥੇ ਅਸੀਂ ਉਹ ਸਾਰਿਆਂ ਨੇ ਸੇਵਾ ਕਰਨੀ ਹੈ, ਅਸੀਂ ਉੱਥੇ ਬਿਰਾਜਮਾਨ ਹਾਂ।
ਤੇ ਮੈਂ ਸੋ ਬੇਨਤੀ ਕਰਨਾ ਵੀ ਸਾਰੇ ਜਿੰਨੇ ਇਲਾਕਾ ਨਿਵਾਸੀ ਨੇ, ਸਾਡੇ ਜਿਹੜੇ ਨਾਲ ਦੇ ਜਿੰਨੇ ਵੀ ਪਿੰਡ ਵੱਸਦੇ ਨੇ, ਮੈਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ, ਕਿਉਂਕਿ ਸਾਰਿਆਂ ਨੂੰ ਪਤਾ ਵੀ ਹੜ੍ਹਾਂ ਦੇ ਅਸੀਂ ਮਾਰ ਥੱਲੇ ਬੈਠੇ ਹਾਂ ਸਾਰੇ। ਚਲੋ, ਮਾੜਾ ਮੋਟਾ ਜੋ ਸਾਡੇ ਕੋਲ ਜਿੰਨਾ ਕੁ ਇਹ ਕਲੱਬ, ਜਿੰਨੀ ਸਾਡੀ ਗਰੀਬ ਕਲੱਬ ਹੈ, ਜਿੰਨਾ ਕੁ ਸਾਥ ਦਿੱਤਾ ਜਾਂਦਾ ਮਾਲਕ ਦੀ ਕਿਰਪਾ ਦੇ ਉਹਦੀ ਚਰਨਾਂ ਦੇ ਵਿੱਚ, ਜਿੰਨਾ ਕੁ ਸਾਡੇ ਕੋਲ ਉਹ ਹੁੰਦਾ ਹੀ ਅਸੀਂ ਕਰ ਰਹੇ ਹਾਂ। ਫਿਰ ਵੀ ਅਸੀਂ ਚਲੋ ਹਿੰਮਤ ਰੱਖੀ ਹੈ ਵੀ ਕੋਈ ਗੱਲ ਨਹੀਂ, ਜੇ ਸਾਨੂੰ ਸ਼੍ਰੀ ਰਾਮਚੰਦਰ ਪ੍ਰਭੂ ਜੀ ਨੇ ਸਾਨੂੰ ਬਚਾਇਆ ਉਸ ਹੜ੍ਹ ਦੀ ਮਾਰ ਥੱਲੋਂ, ਤਾਂ ਅਸੀਂ ਚਾਹੁੰਦੇ ਹਾਂ ਵੀ ਸਦਾ ਲਈ ਅਸੀਂ ਜਿੰਦੇ ਰਹਾਂਗੇ। ਅਸੀਂ ਉਹ ਸ਼੍ਰੀ ਰਾਮਚੰਦਰ ਜੀ ਚਰਨਾਂ ਦੇ ਵਿੱਚ ਆਪਣੀ ਜਿਹੜੀ ਆਖਰੀ ਸਾਹ ਜਿਹੜੀ ਅਸੀਂ ਉਹਨਾਂ ਦੇ ਵਿੱਚ ਹੀ ਸਰਵਣ ਕਰਾਂਗੇ, ਉਹਦੇ ਵਿੱਚ ਹੀ।
ਕਿੱਦਾਂ ਦੇਖਦੇ ਹੋ ਤੁਸੀਂ ਵੀ ਜਿਸ ਤਰ੍ਹਾਂ ਕਿ 14 ਸਾਲ ਤੁਹਾਡੇ ਹੋ ਗਏ ਆ ਨਾ?
ਹਾਂਜੀ।
ਉਹਦੇ ਵਿੱਚ ਕਈ ਨਏ ਚਿਹਰੇ ਵੀ ਆਏ ਨਾ, ਪੁਰਾਣੇ ਚਿਹਰੇ ਵੀ, ਕਈ ਸਾਨੂੰ ਜਿਹੜਾ ਵਿਛੋੜਾ ਵੀ ਦੇ ਗਏ ਹੈਗੇ, ਕੀ ਉਹਨਾਂ ਨੂੰ ਯਾਦ ਕਰਕੇ ਜਿਹੜਾ ਆ ਇਹ ਇਸ ਆਰੰਭ ਕੀਤਾ ਜਾ ਰਿਹਾ?
ਹਾਂ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਜਿਹੜੇ ਸਾਡੇ ਸਭ ਤੋਂ ਪਹਿਲਾਂ ਜਿਹਨਾਂ ਦੇ ਨਾਂ ਅਸੀਂ ਕਲੱਬ ਬਣਾਈ ਹੈ, ਸਾਡੇ ਉਹ ਮੇਰੇ ਵੱਡੇ ਭਾਈ ਸਾਹਿਬ ਸੀ ਸ਼੍ਰੀ ਮੰਗਤ ਰਾਮ ਜੀ, ਜਿਨ੍ਹਾਂ ਨੇ ਮਤਲਬ ਸਾਨੂੰ ਸ਼ੁਰੂਆਤ ਕਰਾਈ ਹੈ। ਉਹ ਵੀ ਸਾਡੇ ਤੋਂ ਮਤਲਬ ਵਿਛੋੜਾ ਕਰ ਗਏ ਨਾ, ਉਹ ਡਾਇਰੈਕਟਰ ਸਾਹਿਬ ਸਾਡੇ। ਉਸ ਤੋਂ ਬਾਅਦ ਸਾਡੇ ਚਾਚਾ ਜੀ ਲੱਗਦੇ ਨਸੀਬ ਚੰਦ ਜੀ, ਉਹ ਸਾਡੇ ਪ੍ਰਬੰਧਕ ਸੀ, ਬੜੇ ਸੀਨੀਅਰ, ਬੜੇ ਸੂਝਵਾਨ ਤੇ ਬੜੇ ਸਮਝਦਾਰ ਸੀ। ਉਹਨਾਂ ਦੇ ਨਾਲ ਸਾਡੇ ਇੱਕ ਮੁਨੀ ਲਾਲ ਜੀ ਸਾਡੇ ਕੋਲ ਰਹਿੰਦੇ ਸੀ, ਜਿਹੜੇ ਨੰਗਲੀ ਨਿਵਾਸੀ ਨੇ, ਉਹਨਾਂ ਦੇ ਨਾਲ ਉਹਨਾਂ ਦੇ ਇੱਕ ਉਹ ਸੇਵਾਦਾਰ ਸੀ, ਉਹ ਵੀ ਸਾਡੇ ਕੋਲ, ਉਹਨਾਂ ਨੇ ਸੇਵਾ ਦਾ ਬਹੁਤ ਮੌਕਾ ਜਿਹੜਾ ਸਾਡੇ ਕੋਲ ਲਿਆ, ਸੇਵਾ ਕੀਤੀ ਉਹਨਾਂ ਨੇ। ਉਹ ਵੀ ਸਾਡੇ ਕੋਲੋਂ ਜਿਹੜਾ ਵਿਛੋੜਾ ਕਰ ਗਏ। ਸਾਡਾ ਇੱਕ ਸਟੇਜ ਸੈਕਟਰੀ ਸੀ ਸੁਰਿੰਦਰ ਕੁਮਾਰ, ਉਹ ਸਾਡਾ ਸਟੇਜ ਸੈਕਟਰੀ ਸੀ, ਬੜਾ ਹਸਮੁਖ ਸਾਡਾ ਉਹ ਇੱਕ ਜਿਹੜਾ ਸਾਥੀ ਸੀ, ਜਿਹੜਾ ਕਿ ਉਹ ਕੁਝ ਬਿਮਾਰੀ ਨਾਲ ਜੂਝ ਰਿਹਾ ਸੀ। ਤੇ ਚਲੋ, ਜੇ ਇੱਥੇ ਉਹਨਾਂ ਦੀ ਲੋੜ ਸੀ, ਇਸ ਤੋਂ ਹੋ ਸਕਦਾ ਜ਼ਿਆਦਾ ਸ਼੍ਰੀ ਰਾਮਚੰਦਰ ਪ੍ਰਭੂ ਜੀ ਨੇ ਆਪਣੇ ਚਰਨਾਂ 'ਚ ਉਹਨਾਂ ਨੂੰ ਬੁਲਾ ਲਿਆ ਦੁਬਾਰਾ, ਉਹ ਵੀ ਸਾਡੇ ਤੋਂ ਵਿਛੋੜਾ ਕਰ ਗਏ ਨਾ। ਕੁਝ ਹੋਰ ਸਾਡਾ ਇੱਕ ਲਖਵਿੰਦਰ ਕੁਮਾਰ ਉਰਫ ਕਾਲੂ ਜੀ ਨੇ ਰਾਵਣ ਦਾ ਰੋਲ ਕੀਤਾ ਸਾਡੇ ਨਾਲ, ਉਹ ਵੀ ਸਾਡੇ ਤੋਂ ਵਿਛੋੜਾ ਕਰ ਗਏ। ਇੱਕ ਸਾਡਾ ਹੋਰ ਮੈਂਬਰ ਬਹੁਤ ਸੁਜੀਲਾ ਤੇ ਬੜਾ ਪੜ੍ਹਿਆ ਲਿਖਿਆ ਸੂਝਵਾਨ ਮੋਤੀ ਲਾਲ ਜੀ, ਜਿਹੜਾ ਕਿ ਲਛਮਣ ਦਾ ਜਿਹੜਾ ਨੇ ਰੋਲ ਨਿਭਾਇਆ, ਬੜਾ ਉੱਚਾ ਰੋਲ ਕੀਤਾ ਸੀ। ਸਾਡੇ ਤੋਂ ਉਹ ਵੀ ਕਾਫੀ ਜਿਹੜੇ ਸਾਡੇ ਸਾਥੀ ਨੇ ਜਿਹੜੇ, ਉਹ ਸਾਡੇ ਤੋਂ ਵਿਛੋੜਾ ਕਰ ਗਏ। ਚਲੋ, ਸਾਨੂੰ ਪਤਾ ਉਹਨਾਂ ਦਾ ਬਹੁਤ ਦੁੱਖ ਹੈ, ਕਿਉਂਕਿ ਜਿਸ ਵੇਲੇ ਅਸੀਂ ਸਾਰੇ ਸਾਥੀ ਕਲੱਬ ਮੈਂਬਰ ਜਦੋਂ ਸਟੇਜ 'ਤੇ ਆਉਂਦੇ ਹਾਂ, ਸਾਲ ਬਾਅਦ ਅਸੀਂ ਸਾਰੇ ਹਾਜ਼ਰੀ ਲਗਵਾਉਂਦੇ ਹਾਂ, ਤੇ ਸਾਨੂੰ ਜਿਹੜੀ ਉਹਨਾਂ ਦੀ ਜਿਹੜੀ ਉਹ ਯਾਦ ਹੈ, ਔਰ ਜਿਹੜਾ ਉਹਨਾਂ ਦਾ ਜਿਹੜੀ ਜਗ੍ਹਾ ਹੈ, ਉਹ ਸਾਨੂੰ ਬੜੀ ਮਹਿਸੂਸ ਹੁੰਦੀ ਹੈ, ਕਿਉਂਕਿ ਉਹ ਬਹੁਤ ਤਜਰਬੇਕਾਰ ਤੇ ਬੜੇ ਸੂਝਵਾਨ ਸੀ। ਤੇ ਅਸੀਂ ਜਦੋਂ ਵੀ ਰਾਮਲੀਲਾ ਸ਼ੁਰੂ ਕਰਨੇ ਹਾਂ, ਅਸੀਂ ਜ਼ਰੂਰ ਉਹਨਾਂ ਨੂੰ ਯਾਦ ਕਰਕੇ ਜਿੰਨਾ ਕੁ ਸਾਡੇ ਕੋਲ ਹੁੰਦਾ 5 ਮਿੰਟ, 10 ਮਿੰਟ, ਅਸੀਂ ਪਹਿਲੇ ਦਿਨ ਉਹਨਾਂ ਦਾ ਨਾਂ ਜਾਂ ਸਾਰਿਆਂ ਦਾ ਨਾਂ ਲੈ ਕੇ ਉਹਨਾਂ ਦੇ ਵਾਸਤੇ ਇੱਕ ਬੇਨਤੀ ਕਰਨੇ ਹਾਂ, ਉਹਨਾਂ ਲਈ ਅਰਦਾਸ ਕਰਨੇ ਹਾਂ ਵੀ ਹੇ ਪ੍ਰਭੂ, ਜਾਣਾ ਸਾਰੇ ਆ, ਚਲੋ ਵੀ ਸਾਡੇ 'ਚ ਵਿਛੋੜਾ ਦੇ ਗਏ ਨਾ, ਚਲੋ ਜਿੱਥੇ ਵੀ ਉਹ ਗਏ ਨਾ, ਜਿੱਥੇ ਤੁਸੀਂ ਉਹਨਾਂ ਨੂੰ ਰੱਖਿਆ, ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਉਹਨਾਂ ਨੂੰ ਆਪਣੀ ਜਗ੍ਹਾ ਦਿਓ। ਚਲੋ ਉਹਨਾਂ ਦੀ ਸੁੱਖ ਸ਼ਾਂਤੀ ਜਿਹੜੀ ਉਹਨਾਂ ਦੀ ਆਤਮਾ ਉਹਨਾਂ ਨੂੰ ਸੁੱਖ ਸ਼ਾਂਤੀ ਦੇਣਾ, ਤਾਂ ਕਿ ਉਹ ਚਲੋ ਹੋ ਸਕਦਾ ਵੀ ਉਹ ਸਾਡੇ ਰਾਮਲੀਲਾ ਵੇਖਦੇ ਹੋਣ, ਤਾਂ ਅਸੀਂ ਕਹਿੰਦੇ ਹਾਂ ਵੀ ਚਲੋ ਸਾਡਾ ਸਾਥ ਦੇਣ, ਸਾਡੇ ਤੇ ਆਸ਼ੀਰਵਾਦ ਦੇ ਕੇ ਰੱਖਣ।
ਮੇਰਾ ਲਾਸਟ ਕੁਐਸਚਨ ਹੈਗਾ।
ਹਾਂਜੀ।
ਜਿਸ ਤਰ੍ਹਾਂ ਕਿ ਹੁਣ ਮਾਹੌਲ ਜਿਹੜਾ ਆ, ਹਾਂਜੀ। ਬਾੜ ਜਿਹੜੀ ਪਈ ਹੈ, ਕੁਦਰਤੀ ਮਾਰ ਹੈਗੀ ਹੈ, ਹਨਾ? ਹਾਂਜੀ, ਇਹਦੇ ਵਿੱਚ ਕਾਫੀ ਜਿਹੜਾ ਨੁਕਸਾਨ ਵੀ ਹੋਇਆ ਲੋਕਾਂ ਦਾ।
ਜੀ, ਜੀ।
ਪਰ ਰਾਮਲੀਲਾ ਦੇ ਵਿੱਚ ਜ਼ਿਆਦਾ ਹੁੱਲੜਬਾਜ਼ੀ ਬੱਚਿਆਂ ਦੀ ਬੜੀ ਦੇਖੀ ਜਾਂਦੀ ਹੈ, ਮੋਟਰਸਾਈਕਲ ਨੂੰ ਲੈ ਕੇ, ਚਾਹੇ ਰਾਮਲੀਲਾ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਜਿਹੜੇ ਵੜ ਜਾਂਦੇ ਹੈਗੇ।
ਹਾਂਜੀ, ਹਾਂਜੀ।
ਕੀ ਪੁਲਿਸ ਪ੍ਰਸ਼ਾਸਨ ਦੀ ਤੁਹਾਡੇ ਵੱਲੋਂ ਕੋਈ ਵੈਰੀਫਿਕੇਸ਼ਨ ਵਗੈਰਾ ਕੋਈ ਲਈ ਰਿਪੋਰਟ ਤੇ ਵਗੈਰਾ ਇੱਦਾਂ?
ਹਾਂ, ਬਿਲਕੁਲ ਜੀ, ਬਿਲਕੁਲ।
ਮੈਸੇਜ ਜਿਹੜਾ ਹੈ ਤੁਹਾਡਾ?
ਅਸੀਂ ਜਿਹੜਾ ਇਹ ਜਿਹੜੀ ਸਾਡੀ ਵੈਰੀਫਿਕੇਸ਼ਨ, ਆਪਣੇ ਜਿਹੜੀ ਪਰਮਿਸ਼ਨ ਹੈਗੀ, ਜਿਹੜੀ ਮਨਜ਼ੂਰੀ ਲੈਣੇ ਆਪਾਂ ਇਹ ਆਪਣੇ ਰਾਮਲੀਲਾ ਕਰਵਾਉਣ ਦੀ, ਉਹ ਅਸੀਂ ਮਨਜ਼ੂਰੀ ਜਿਹੜੀ ਆ ਉਹ ਮੈਜਿਸਟ੍ਰੇਟ ਪਠਾਨਕੋਟ ਵੱਲੋਂ, ਸਾਡੇ ਡਿਪਟੀ ਕਮਿਸ਼ਨਰ ਸਾਹਿਬ ਆਪਣੇ ਪਠਾਨਕੋਟ, ਜ਼ਿਲ੍ਹਾ ਪਠਾਨਕੋਟ ਵੱਲੋਂ ਤੇ ਥਾਣਾ ਨਰੋਟ ਜੰਮ ਸਿੰਘ ਲੋਕਲ ਜਿਹੜਾ ਸਾਨੂੰ ਪੁਲਿਸ ਸਟੇਸ਼ਨ ਲੱਗਦਾ, ਉਹਨਾਂ ਵੱਲੋਂ ਅਸੀਂ ਜਿਹੜੀ ਮਾਨਯੋਗ ਉਹਨਾਂ ਕੋਲੋਂ ਅਸੀਂ ਤਿੰਨਾਂ ਪਾਸੋਂ ਮਨਜ਼ੂਰੀ ਆਪਣੀ ਜਿਹੜੀ ਪਰਮਿਸ਼ਨ ਲਈ ਹੈ। ਉਹਨਾਂ ਨੇ ਸਾਡੇ ਪਰਮਿਸ਼ਨ ਦਿੱਤੀ, ਸਾਨੂੰ ਮਨਜ਼ੂਰੀ ਦਿੱਤੀ। ਉਹਨਾਂ ਦੇ ਵਿੱਚ ਹਦਾਇਤਾਂ ਬੜੀਆਂ ਸਖਤ ਤੇ ਬੜੀਆਂ ਉਹਨਾਂ ਨੇ ਜਿਹੜੀਆਂ ਇੱਕ ਸੂਝਵਾਨ ਰੱਖੀਆਂ ਨੇ ਵੀ ਜਿਹੜੇ ਕਿ ਬੱਚੇ ਨੇ ਜਾਂ ਜਿਹੜੇ ਕਲੱਬ ਮੈਂਬਰ ਨੇ, ਉਹਨਾਂ ਨੂੰ ਮਤਲਬ ਇਹ ਜ਼ਰੂਰ ਉਹਨਾਂ ਨੂੰ ਸਮਝਾ ਦੇਣਾ ਵੀ ਜਿਹੜੀ ਮਰਿਆਦਾ ਹੈ, ਜਿਹੜੀ ਉਸ ਪਰਮਾਰਥ ਦੀ ਮਰਿਆਦਾ, ਉਸ ਰੂਹਾਨੀਅਤ ਦੀ ਮਰਿਆਦਾ ਹੈ, ਉਹਦੇ ਅੰਦਰ ਰਹਿ ਕੇ ਕੰਮ ਕਰਨਾ। ਕੋਈ ਵੀ ਇੱਦਾਂ ਦੀ ਸ਼ਬਦਾਵਲੀ ਜਿਹੜੀ ਉਹ ਆਪਣੇ ਸਭ ਸਟੇਜ ਦੇ ਉੱਪਰ ਜਿਹੜੀ ਆ ਉਹ ਇਸਤੇਮਾਲ ਨਹੀਂ ਕਰਨੀ। ਬੱਚਿਆਂ ਨੂੰ ਸਮਝਾਉਣਾ ਵੀ ਕੋਈ ਵੀ ਕਿਸੇ ਦੇ ਨਾਲ ਛੇੜਛਾੜ ਨਹੀਂ ਕਰਨੀ, ਜਿਹਨਾਂ ਕਿਸੇ ਨੇ ਉਹਨਾਂ ਦੇ ਰੂਪ ਦੇ ਵਿੱਚ ਜਿਹੜਾ ਉਹਨੇ ਵੀ ਉਹ ਬਾਣਾ ਪਾਇਆ, ਉਹਦੇ ਨਾਲ ਕੋਈ ਛੇੜਛਾੜ ਨਹੀਂ ਕਰਨੀ। ਇਸੇ ਕਰਕੇ ਸਾਨੂੰ ਉਹਨਾਂ ਨੇ ਬੜੀਆਂ ਸਖਤ ਹਦਾਇਤਾਂ ਕੀਤੀਆਂ, ਸਾਡੇ ਨਾਲ ਉਹ ਸਾਥ ਖੜ੍ਹਾ ਉਹਨਾਂ ਦੀ। ਉਹਨਾਂ ਨੇ ਕਿਹਾ ਸਾਡੀ ਸਖਤ ਜਿਹੜੀ ਸਾਡੀ ਸ਼ਰਤਾਂ ਨੂੰ ਉਹਨਾਂ ਦੀ ਪਾਲਣਾ ਕਰਨੀ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਜਿਹੜਾ ਵੀ ਤੁਹਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਤੰਗੀ ਤਕਲੀਫ ਆ, ਉਹ ਤੁਸੀਂ ਸਾਨੂੰ ਮੈਸੇਜ ਰਾਹੀਂ ਜਿਹੜਾ ਨਾ ਉਹ ਸਾਨੂੰ ਦੱਸ ਸਕਦੇ ਹੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਦੇਖਿਆ ਜਾਏ ਵੀ ਬਾਹਰ ਦੇ ਪਿੰਡਾਂ ਦੇ ਵੀ ਜਿਹੜੇ ਨੌਜਵਾਨ ਇੱਥੇ ਪਹੁੰਚ ਰਹੇ, ਉਹਨਾਂ ਨੂੰ ਕੀ ਮੈਸੇਜ ਹੈ ਕਿ ਕਿਸ ਤਰ੍ਹਾਂ?
ਅਸੀਂ ਬਾਹਰਲੇ ਜਿਹੜੇ ਸਾਡੇ ਜਿਹੜੇ ਨੇੜਲੇ ਜਿੰਨੇ ਵੀ ਪਿੰਡ ਲੱਗਦੇ ਨੇ, ਜਿਹੜੇ ਸਾਡੇ ਕੋਲ ਸਾਡੇ ਨਾਲ ਸਾਥ ਦਿੰਦੇ ਨੇ, ਸਾਡੇ ਕੋਲ ਆਉਂਦੇ ਨੇ, ਸਾਡੇ ਸਹਿਯੋਗੀ ਨੇ, ਮੇਰੀ ਸਮੂਹ ਕਲੱਬ ਤੇ ਸਮੂਹ ਆਪਣੀ ਸਾਧ ਸੰਗਤ, ਸਾਡੀ ਜਿਹੜੀ ਪਿੰਡ ਦੀ ਜਿਹੜੀ ਸਮੂਹ ਜਿੰਨੀ ਵੀ ਮਤਲਬ ਸੰਗਤ ਹੈਗੀ ਹੈ, ਜਿੰਨਾ ਕਿ ਜਿਹੜਾ ਪਿੰਡ ਵਾਸੀ ਨੇ, ਮੈਂ ਉਹਨਾਂ ਵੱਲੋਂ ਵੀ ਇਹ ਬੇਨਤੀ ਕਰਨਾ ਵੀ ਜੇ ਤੁਸੀਂ ਸਾਡੇ ਨਾਲ ਸਾਥ ਦਿੰਦੇ ਹੋ, ਸਾਡੀ ਰਾਮਲੀਲਾ ਵੇਖਣ ਆਉਂਦੇ ਹੋ, ਤੇ ਸੋ ਮੇਰੀ ਬੇਨਤੀ ਹੈ ਕਿ ਤੁਸੀਂ ਮਤਲਬ ਵਧੀਆ ਕਰਕੇ ਸਾਡਾ ਸਾਥ ਦੇਣਾ ਹੈ, ਤਾਂ ਕਿ ਤੁਹਾਡਾ ਇਹ ਸਾਂਝਾ ਪ੍ਰੋਗਰਾਮ ਹੈ। ਇਹ ਇਕੱਲਾ ਕੋਲੀਆਂ ਪਿੰਡ ਦਾ ਜਾਂ ਝਾਟਕ ਦਾ ਪ੍ਰੋਗਰਾਮ ਨਹੀਂ, ਇਹ ਕਾਫੀ ਪਿੰਡਾਂ ਦਾ ਪ੍ਰੋਗਰਾਮ ਹੈ। ਜਿੰਨੇ ਵੀ ਨੇੜੇ ਪਿੰਡ ਨੇ, ਇੱਕ ਸਾਂਝਾ ਪ੍ਰੋਗਰਾਮ ਹੈ, ਕਿਉਂਕਿ ਅਸੀਂ ਕੋਈ ਦੁਪਹਿਰ ਕੋਈ ਵਿਤਕਰਾ ਨਹੀਂ ਕਰਦੇ। ਅਸੀਂ ਸਾਰੇ ਪਿੰਡਾਂ ਨੂੰ ਆਪਣਾ ਮੰਨ ਕੇ ਚੱਲਦੇ ਹਾਂ ਵੀ ਸਾਡੇ ਸਾਰੇ ਭਰਾ ਨੇ, ਸਾਡੇ ਸਾਰੇ ਬਜ਼ੁਰਗ ਨੇ, ਸਾਡੇ ਸਾਰੇ ਹੀ ਆਪਣੇ ਪਰਿਵਾਰਕ ਮੈਂਬਰ ਨੇ। ਅਸੀਂ ਚਾਹੁੰਦੇ ਹਾਂ ਵੀ ਸਾਡੇ ਨਾਲ ਸਾਥ ਦੇਣਾ, ਦਿੰਦੇ ਸਾਡਾ ਸਾਥ ਹੋਏ ਜੋ ਗੱਲ ਨਹੀਂ, ਸਾਡੇ ਨਾਲ ਉਹ ਸਾਡੀ ਸਲਾਹ ਨਾਲ ਚੱਲਦੇ ਨੇ। ਜਦੋਂ ਆਪਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ, ਸਾਡੀ ਜ਼ਰੂਰ ਗੱਲ ਦੇ ਉੱਤੇ ਉਹ ਅਮਲ ਕਰਦੇ ਨੇ। ਅਸੀਂ ਇਹ ਗੱਲ ਕਰਦੇ ਹਾਂ ਵੀ ਸਾਰੇ ਪਿੰਡ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ, ਕੱਲ੍ਹ ਤੋਂ ਸਾਡੀ ਜਿਹੜੀ ਰਾਮਲੀਲਾ 22 ਤਰੀਕ, 22/9/25 ਨੂੰ ਅਸੀਂ 8, 8:30 ਵਜੇ ਦੇ ਕਰੀਬ ਅਸੀਂ ਰਾਮਲੀਲਾ ਜਿਹੜੀ ਸ਼ੁਰੂ ਕਰਨੀ ਹੈ। ਮੇਰੀ ਇਲਾਕਾ ਨਿਵਾਸੀਆਂ, ਆਪਣੇ ਪਿੰਡ ਵਾਸੀਆਂ ਨੂੰ, ਸਾਰਿਆਂ ਨੂੰ ਮੇਰੀ ਬੇਨਤੀ ਹੈ ਹੱਥ ਜੋੜ ਕੇ ਵੀ ਸਾਰਿਆਂ ਨੇ ਆਉਣਾ ਔਰ ਵਧੀਆ ਜਿਹੜੇ ਸਾਡੀ ਸੰਗਤ ਨੇ ਜਿਹੜਾ ਸਾਡੀ ਰਾਮਲੀਲਾ ਦਾ ਵੀ ਸਾਥ ਦੇਣਾ, ਸਾਡਾ ਸਹਿਯੋਗ ਕਰਨਾ ਤੇ ਰੌਣਕ ਮੇਲਾ ਜਿਹੜਾ ਵਧਾਉਣਾ, ਤਾਂ ਕਿ ਅਸੀਂ ਤੁਹਾਡੇ ਸਹਾਰੇ ਹੀ, ਤੁਹਾਡੇ ਹੀ ਬਲ ਬੂਤੇ ਜਿਹੜਾ ਸਾਡਾ ਜਿਹੜਾ ਪ੍ਰੋਗਰਾਮ, ਧਾਰਮਿਕ ਪ੍ਰੋਗਰਾਮ ਅਸੀਂ ਹੋਰ ਅੱਗੇ ਵਧਾ ਸਕੀਏ। ਤੁਹਾਡੀ ਹੀ ਮਤਲਬ ਆਸ਼ੀਰਵਾਦ ਨਾਲ ਅਸੀਂ ਅੱਗੇ ਵਧ ਸਕਦੇ ਹਾਂ, ਠੀਕ ਹੈ। ਤੇ ਮੈਂ ਬੇਨਤੀ ਕਰਨਾ ਆਪਣੇ ਕਲੱਬ ਮੈਂਬਰ ਨੂੰ, ਤੁਹਾਡੇ ਰਾਹੀਂ ਤੁਹਾਡੇ ਵੀਰਾਂ ਨੂੰ ਮੈਂ ਬੇਨਤੀ ਕਰਨਾ, ਤੁਹਾਡੀ ਰੱਬ, ਸ਼੍ਰੀ ਰਾਮਚੰਦਰ ਜੀ ਪ੍ਰਭੂ ਜੀ ਤੁਹਾਡੀ ਵੀ ਜਿਹੜੀ ਉਮਰ ਲੰਬੀ ਕਰੇ, ਕਿਉਂਕਿ ਸਾਡਾ ਜਿਹੜਾ ਤੁਸੀਂ ਮੈਸੇਜ ਹੈ, ਸਾਡੀ ਇੱਕ ਜਿਹੜੀ ਸੋਚ ਹੈ, ਉਹਨੂੰ ਤੁਸੀਂ ਅੱਗੇ ਲੈ ਕੇ ਤੇ ਦੂਰ ਤੱਕ ਉਹਨਾਂ ਨੂੰ ਮਤਲਬ ਹਰ ਚਿਹਰੇ ਤੱਕ ਤੁਸੀਂ ਪਹੁੰਚਾਉਂਦੇ ਹੋ। ਤੁਹਾਡਾ ਮੈਂ ਤਹਿ ਦਿਲੋਂ ਆਪਣੇ ਕਲੱਬ ਵੱਲੋਂ ਧੰਨਵਾਦ ਕਰਦਾ। ਜੈ ਸ਼੍ਰੀ ਰਾਮਚੰਦਰ ਜੀ।